ਸੱਤੂ ਪਹਿਲਵਾਨ ਨੂੰ ਨਹੀਂ ਮਾਣ ਕਰਦੇ ਆ। ਉਹ ਹੋ ਗਿਆ frandipuria, ਹੋ ਗਿਆ frandipuria, ਬੱਲੇ ਬੱਲੇ ਬੱਲੇ, ਕਿਆ ਬਾਤ ਹੈ। ਡੀ ਕਰਦਾ ਲਾਡੀ ਵਧਿਆ ਹੋਇਆ, ਚਾਰ ਉਡੀਕਦੇ ਨੇ। ਔਰ ਰਮਦਾਸ ਵਾਲਾ, ਏ ਬੱਲੇ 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 ਬੱਲੇ, ਕਿਆ ਬਾਤ ਹੈ। ਇਹ ਚੱਕੀ ਜਾਂਦਾ ਖਰੇ ਖਰੇ ਡੱਕੀ। ਇਹ
ਕਬੱਡੀ ਵਿੱਚ ਲਾਉਣੀ ਬੜੀ ਔਖੀ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ। ਆਹ ਰਮਦਾਸ ਵਾਲਾ ਕਹਿੰਦੇ ਚੱਕੀ ਢਾਹ ਕੇ ਹਿੱਕ ਤੇ ਬਹਿ ਗਿਆ ਤੇ ਪੁਆਇੰਟ ਇਸ ਵੇ ਜਾਫੀ ਦੇ ਹਿੱਸੇ ਜੁੜਦਾ।
ਮਲੇਸ਼ੀਆ ਦੇ ਕੁਆਲਾਲੰਪੁਰ ਦੇ ਵਿੱਚ ਖੇਡ ਕੇ ਆਇਆ। ਚੱਕੀ ਦੇ ਨਿਊਜ਼ੀਲੈਂਡ ਦੇ ਰਿਕਾਰਡ ਬੋਲਦੇ ਨੇ ਔਰ ਇੱਕ ਮੈਚ ਦੇ ਵਿੱਚ 14 ਜੱਫੇ ਲਾਉਣ ਦਾ ਰਿਕਾਰਡ ਹੈ ਨੌਜਵਾਨ ਦਾ। ਕਿ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਚੱਕੀ ਫੇਰ ਕਮਾਲ ਕਰ ਗਿਆ। ਚੱਕੀ ਦੇ ਜੱਫੇ ਵਧੀਆ ਲੱਗਦੇ ਆ ਤੇ ਤਾੜੀਆਂ ਮਾਰ ਕੇ ਦੱਸੋ ਚੱਕੀ ਕਰ ਦਿੱਤੀ ਹੈ ਮੁੰਡੇ ਨੇ। ਫਤਾਹਪੁਰੀਆ ਦੁਨੀਆ ਉਡੀਕ ਲਾਈ ਬੈਠੀ ਹੈ। ਓ ਏਕਮ ਲੱਗੇ, ਏਕਮ ਤੇ ਜੱਪ ਦੀ ਟੱਕਰ ਦੇਖਣੀ ਹੈ। ਮੁੰਡੇ ਹਾਣੋ ਹਾਣੀ ਜਾਪਦੇ ਆ, ਪਰ ਸਾਹਮਣੇ ਦੇਖਾਂਗੇ ਟੱਕਰ ਕਿਹਦੇ ਨਾਲ ਹੋਵੇਗੀ। ਆਹ ਲੱਗ ਗਿਆ ਫਤਾਹਪੁਰੀਆ, ਏ ਬੱਲੇ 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 ਬੱਲੇ, ਜੱਪ ਜੱਪ ਤੇ ਏਕਮ, ਨੰਬਰ ਕੌਣ ਜੋੜੇਗਾ? ਇੱਥੇ ਰੱਖ। ਓ ਮਾਝੇ ਵਾਲਿਆ, ਟੱਕਰ ਕਿੱਦਾਂ ਦੀ ਲੱਗੀ? ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਜ਼ੋਰ ਤਾੜੀਆਂ ਮਾਰ।
ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਆ, ਭਿੰਦਾ ਕਬੱਡੀ ਪਾ ਰਿਹਾ, ਵਹੀਂ ਭੂਈ ਪਿੰਡ ਆ। ਚਾਰ ਖਿਡਾਰੀ ਤਿਆਰ ਨੇ, ekam fatahpur ਤਿਆਰ ਆ, frandipuria ਗੋਪੀ ਤਿਆਰ ਆ, ਫਤਾਹਪੁਰ ਏਕਮ, ਬੱਲੇ ਬੱਲੇ ਬੱਲੇ, ਹੁਣ ਮੇਲਾ, ਹੁਣ ਤਾੜੀ ਵੱਜੂ। ਏ ਕਬੱਡੀ ਕਬੱਡੀ ਮੇਲਾ ਬਣ ਗਿਆ, ਏ ਤਾੜੀ ਵੱਜ ਗਈ, ਤਾੜੀ ਵੱਜ ਗਈ, ਬੱਲੇ ਨੌਜਵਾਨਾਂ। ਸਰਦਾਰ ਕਹਿੰਦੇ ਵਹੀਂ ਭੂਈ ਵਾਲਾ ਕਬੱਡੀ ਪਾ ਰਿਹਾ। ਗੱਲ ਬਿੱਕੇ ਦੀ ਵੀ ਚੱਲੀ ਇਹਨਾਂ ਖੇਡ ਮੈਦਾਨਾਂ ਵਿੱਚ। ਚਾਰ ਖਿਡਾਰੀ ਤਿਆਰ ਨੇ, ਬੱਸਾਂ ਵਾਲੇ, ਟਰੱਕਾਂ ਵਾਲੇ ਰੋਡ ਦੇ ਉੱਪਰ ਜਦੋਂ ਲੰਘਦੇ ਤੇ ਕਬੱਡੀ ਕਬੱਡੀ ਦਾ ਲਾਭ।